ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ।
ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਠਾਠਾਂ ਮਾਰਦਾ ਇਕੱਠ ਨਗਰ ਕੀਰਤਨ ਦਾ ਤੁਸੀਂ ਵੇਖ ਰਹੇ ਹੋ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਨਗਰ ਕੀਰਤਨ, ਜੋ ਕਿ ਛੋਟੀ ਮਾਜਰੀ ਮਲਕਾਣਾ ਪੱਤੀ ਤੋਂ ਸ਼ੁਰੂ ਹੋ ਕੇ ਬਾਬਾ ਬੰਦਾ ਸਿੰਘ ਬਹਾਦਰ ਵਿਖੇ ਇਸ ਨਗਰ ਕੀਰਤਨ ਦੀ ਸਮਾਪਤੀ ਹੁੰਦੀ ਹੈ। ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ ਸਮੂਹ ਸੰਗਤਾਂ ਵੱਲੋਂ। ਸੋ ਆਪ ਜੀ ਆਨੰਦ ਮਾਣੋ ਇਸ ਨਗਰ ਕੀਰਤਨ ਦਾ ਔਰ ਨਾਲ ਨਾਲ ਤੁਹਾਨੂੰ ਪੂਰੀਆਂ ਝਲਕੀਆਂ ਦਿਖਾਵਾਂਗੇ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਬੱਚਿਆਂ ਦੀ ਯਾਦ ਵਿੱਚ ਕੱਢੇ ਗਏ ਇਸ ਨਗਰ ਕੀਰਤਨ ਦੀਆਂ।
ਆਪੈ ਚਿੰਤਾ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ, ਜਾ ਕਾ ਅੰਤ ਨ ਪਾਰੋ। ਅੰਮ੍ਰਿਤ ਪੀਵੋ।
ਸਾਰੇ ਮਾਰੋ ਫਤਿਹ, ਉਸ ਤੋਂ ਬਾਅਦ ਸਾਡੇ ਅੱਗੇ ਤਿਆਰੀ ਕਰੋ। ਆ ਤੁਰਦੇ ਤੁਰਦੇ ਖੇਡੀ ਜਾਓ, ਤੁਰਦੇ ਤੁਰਦੇ। ਆ ਬੋਲੇ ਸੋਹਣਾ।
ਸਦਾ ਚਿਰ ਜੀਵੋ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਭਵਜ ਇਹ ਮਨ ਹੋਵੋ ਹਰ ਚਰਨਾ ਹੋ ਕੌਲਾ।
ਅਨਿਲ ਕੁਮਾਰ ਜੀ, ਜੋ ਤੁਸੀਂ ਉਪਰਾਲਾ ਕਰਦੇ ਹੋ ਹਰ ਸਾਲ, ਬਹੁਤ ਸ਼ਲਾਘਾਯੋਗ ਹੈ ਤੁਹਾਡਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਸਭ ਤੋਂ ਪਹਿਲਾਂ ਜੀ ਸਮੂਹ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿਵੇਂ ਕਿ ਅੱਜ ਸਾਰੀ ਮਾਜਰੀ ਨੇ ਰਲ ਕੇ ਜੀ, ਸਾਰੀ ਮਹਿਰਾ ਬਰਾਦਰੀ ਨੇ ਰਲ ਕੇ ਇੱਥੇ ਮੋਤੀ ਰਾਮ ਮਹਿਰੇ ਦੀ ਯਾਦ ਦੇ ਵਿੱਚ ਦੁੱਧ ਦਾ ਲੰਗਰ ਲਾਇਆ ਅਤੇ ਜਿਵੇਂ ਕਿ ਸਾਡੇ ਗੁਰਦੁਆਰਾ ਸਾਹਿਬ ਦਾ ਹੁਣ ਅਖੰਡ ਪਾਠ ਬੰਦਾ ਸਿੰਘ ਬਹਾਦਰ 'ਚ ਅਸੀਂ ਧਰਾਣਾ, ਇਸੇ ਤਰ੍ਹਾਂ ਹੀ ਇੱਕ ਸਾਡਾ ਸਤਾਈ ਤਰੀਕ ਨੂੰ ਪ੍ਰੋਗਰਾਮ ਹੈ ਮੋਤੀ ਰਾਮ ਮਹਿਰੇ ਚੌਂਕ ਦੇ ਵਿੱਚ ਨਗਰ ਕੌਂਸਲ ਦੇ ਸਾਹਮਣੇ ਜੀ, ਲੇਬਰ ਚੌਂਕ ਜਿਹਨੂੰ ਆਪਾਂ ਕਹਿੰਦੇ।
ਠੀਕ ਹੈ ਜੀ।
ਉੱਥੇ ਸਾਡਾ ਹਰ ਸਾਲ ਦੀ ਤਰ੍ਹਾਂ ਘੱਟੋ ਘੱਟ ਵੀ ਵੀਹ ਕੁਇੰਟਲ, ਬਾਈ ਕੁਇੰਟਲ, ਪੰਦਰਾਂ ਕੁਇੰਟਲ ਦੇ ਕਰੀਬ ਦੁੱਧ ਸਾਡਾ ਲੱਗਦਾ ਤੇ ਉਹ ਹਰ ਸਾਲ ਹੀ ਲੱਗਦਾ ਤੇ ਹਰ ਸਾਲ ਲੱਗਦਾ ਰਹੇਗਾ ਜੀ। ਤੇ ਸਾਨੂੰ ਵੀ ਸਾਰੇ ਸੰਗਤ ਵੱਲੋਂ, ਸਾਰੀ ਮਾਜਰੀ ਵੱਲੋਂ ਬਹੁਤ ਸਹਿਯੋਗ ਹੈ, ਖਾਸ ਕਰਕੇ ਸਾਡਾ ਮਹਿਰਾ ਭਾਈਚਾਰੇ ਵੱਲੋਂ ਵੀ ਸਾਨੂੰ ਬਹੁਤ ਸਹਿਯੋਗ ਹੈ।
ਵੈਰੀ
ਤੇ ਇੱਥੇ ਵੀ ਜਿਹੜਾ ਹਰ ਸਾਲ ਦੀ ਤਰ੍ਹਾਂ ਜਦ ਤੱਕ ਨਗਰ ਕੀਰਤਨ ਆਉਂਦਾ ਰਹੇਗਾ, ਇਹ ਲੰਗਰ ਚੱਲਦਾ ਹੀ ਰਹੇਗਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਜੀ ਕੀ ਫਤਿਹ।
ਅਨੰਤਾ ਹਰ ਸਿਮਰਤ ਅਨੰਦ ਅਨੰਤ ਪੀਵੋ ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।